ਮੈਂ 1946 ਚ ਪੈਦਾ ਹੋਇਆ, ਰਿਫਿਊਜੀ ਬੱਚੇ ਦੇ ਤੌਰ ਤੇ ਸਕੂਲਾਂ 'ਚ ਰਿਹਾ। ਉਹ ਵੇਲਾ ਸੀ ਜਦੋਂ ਸਾਰੇ ਵਿਸਥਾਪਿਤ ਲੋਕ ਜਿਹੜੇ ਨੇ ਪਿੰਡੋਂ ਪਿੰਡ ਫਿਰਦੇ ਸਨ, ਜ਼ਮੀਨਾਂ ਦੀਆਂ ਕੱਚੀਆਂ ਅਲਾਟਮੈਂਟਾਂ, ਪੱਕੀਆਂ ਅਲਾਟਮੈਂਟਾਂ। ਮੇਰੇ ਨਾਨਕੇ ਪਰਿਵਾਰ 'ਚ ਮੇਰੇ ਨਾਨਾ ਜੀ, ਇੱਕ ਮੇਰਾ ਮਾਮਾ, ਇਹ ਮਾਰੇ ਗਏ, ਇੱਕ ਮਸਾਂ ਬਚੇ, ਇੱਕ ਜਿਹੜੇ ਹੁਣ ਜਿਉਂਦੇ ਨੇ ਮਲਵਿੰਦਰਜੀਤ ਸਿੰਘ ਜੀ, ਤੁਸੀਂ ਸਾਰੇ ਉਹਨਾਂ ਨੂੰ ਜਾਣਦੇ ਹੋ। ਪਰ ਜਿਹੜੀ ਗੱਲ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ, ਮੇਰੇ ਨਾਨਕੇ ਪਰਿਵਾਰ 'ਚ, ਮੇਰੇ ਦਾਦਕੇ ਪਰਿਵਾਰ 'ਚ ਮੁਸਲਮਾਨਾਂ ਨਾਲ ਨਫ਼ਰਤ ਸਾਨੂੰ ਕਿਸੇ ਨਹੀਂ ਸਿਖਾਈ। ਇਹ ਗੱਲ ਆਪਣੇ ਮਨ 'ਚ ਹਮੇਸ਼ਾ ਯਾਦ ਰੱਖਿਆ ਜੇ। ਕੋਈ ਗੱਲ PARTITION ਤੋਂ ਵੱਡੀ ਹੈ, ਮਤਲਬ ਉਦੋਂ ਜਦੋਂ ਅਸੀਂ ਲੋਕ ਮਰ ਕੱਟ ਕੇ ਆਏ ਹਾਂ, ਜਦੋਂ ਅਸੀਂ ਲੋਕ ਬੇਘਰ ਹਾਂ, ਜਦੋਂ ਅਸੀਂ ਲੋਕ ਧੱਕੇ ਖਾ ਰਹੇ ਹਾਂ, ਉਹਨਾਂ ਮੁਸਲਮਾਨ ਨਾਲ ਨਫ਼ਰਤ ਦੇ ਰੂਪ ਦੇ ਵਿੱਚ ਸਾਡੇ ਕੋਲ ਘੱਟੋ ਘੱਟ ਪੇਸ਼ ਨਹੀਂ ਕੀਤਾ ਗਿਆ ਬਚਪਨ 'ਚ। ਇੱਕ ਗੱਲ। ਦੂਸਰੀ ਗੱਲ ਇਹ ਜਾਣਨਾ ਜ਼ਰੂਰੀ ਹੈ, ਜਿਹੜਾ ਹਿੰਦੂ ਸਿੱਖ ਇੱਥੇ ਬਚ ਕੇ ਆਇਆ PARTITION 'ਚੋਂ, ਉਹਦੀ ਜਾਨ ਤੇ ਕਿਸੇ ਮੁਸਲਮਾਨ ਦਾ ਅਹਿਸਾਨ ਸੀ। ਮੈਂ ਕੋਈ ਸੈਂਕੜਾਂ ਕਹਾਣੀਆਂ ਇਕੱਠੀਆਂ ਇਕੱਠੀਆਂ ਪੁੱਛੀਆਂ ਨੇ ਰਿਸ਼ਤੇਦਾਰਾਂ ਨੂੰ, ਤੁਸੀਂ ਕਿਵੇਂ ਬਚੇ, ਤੁਸੀਂ ਕਿਵੇਂ ਨਿਕਲੇ। ਕਿਤੇ ਨਾ ਕਿਤੇ ਕਿਸੇ ਮੁਸਲਮਾਨ ਨੇ ਉਹਨਾਂ ਨੂੰ ਪਨਾਹ ਦਿੱਤੀ, ਬਚਾਇਆ, ਝੂਠ ਬੋਲਿਆ ਕਿਸੇ ਕੋਲ, ਸਟੇਸ਼ਨ ਤੇ ਪਹੁੰਚਾਇਆ। ਸੋ ਇਹ ਜਿਹੜੀ ਗੱਲ ਹੈ ਮੈਂ ਜਜ਼ਬਾਤੀ ਤੋਂ ਅੱਗੇ ਜਾ ਕੇ ਕਰਨਾ ਚਾਹੁੰਦਾ। ਸਾਡੀ ਜਿਹੜੀ ਤਾਕਤ ਹੈ ਔਰ ਜਿਹੜੀ ਸਾਡੀ ਵੱਡੀ ਹਕੀਕਤ ਹੈ ਉਹ ਕਲਚਰ ਹੈ, ਜਿਹੜੀ ਮੈਂ ਤੁਹਾਨੂੰ ਚਾਹੁੰਦਾ ਕਿ ਜਿਹਦੇ ਤੇ ਅਸੀਂ ਜ਼ੋਰ ਦਈਏ ਔਰ ਜਿਹਨੂੰ ਅਸੀਂ ਸਮਝੀਏ। ਇੱਕਦਮ ਇਹਦੇ ਤੋਂ ਮੈਂ ਦੂਜੇ ਪੱਖ ਤੇ ਆ ਰਿਹਾ, ਤੁਸੀਂ ਹੈਰਾਨ ਹੋਵੋਗੇ। ਮੈਂ ਪਾਕਿਸਤਾਨ 'ਚ ਗੁਰੂ ਨਾਨਕ ਸਾਹਿਬ ਦੀ ਮੌਜੂਦਗੀ ਤੇ ਵੱਖਰੇ ਰੂਪ 'ਚ ਵਿਚਾਰ ਕੀਤਾ। 2003 'ਚ ਇੱਥੇ ਵਕੀਲਾਂ ਦਾ ਇੱਕ ਡੈਲੀਗੇਸ਼ਨ ਆਇਆ। ਮੁਹੰਮਦ ਰਮਜ਼ਾਨ ਚੌਧਰੀ ਇੱਕ ਲਾਹੌਰ ਦੀ ਹਾਈ ਕੋਰਟ ਦਾ ਵਕੀਲ ਹੈ, ਉਹ ਬਾਰ ਕੌਂਸਲ ਦਾ ਮੈਂਬਰ ਸੀ, ਜਿਹੜੇ ਕੁਛ ਲੀਡਰ ਹੁੰਦੇ ਨੇ ਵਕੀਲ ਉਹਨਾਂ ਚੋਂ ਸੀ। ਉਹਨੇ ਇੱਕ ਘਟਨਾ ਸੁਣਾਈ ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਕਰਾਂ। ਉਹ ਕਹਿੰਦੇ ਜੀ ਮੈਂ ਵੋਟ ਲੈਣ ਚਲਾ ਗਿਆ। ਬਾਰ ਕੌਂਸਲ 'ਚ ਕੀ ਹੁੰਦਾ ਜੀ ਕਿ ਸਾਰੀ ਸਟੇਟ ਦੀ, ਹਰ ਜ਼ਿਲ੍ਹੇ ਦੀ ਤੇ ਤਹਿਸੀਲ ਦੇ ਵੋਟ ਹੁੰਦੇ ਨੇ, ਤੇ ਉਹ ਬੜੀ ਔਖੀ ਇਲੈਕਸ਼ਨ ਹੁੰਦੀ ਹੈ, ਜਿਵੇਂ ਪੰਜਾਬ ਯੂਨੀਵਰਸਿਟੀ ਸੈਨੇਟ ਦੀ ਹੈ, ਉਹ ਥਾਂ ਥਾਂ ਫਿਰ ਕੇ ਵੋਟ ਮੰਗਦੇ ਨੇ। ਉਹ ਕਹਿੰਦਾ ਮੈਂ ਚਲਾ ਗਿਆ ਨਨਕਾਣਾ ਸਾਹਿਬ। ਕਹਿੰਦਾ ਉੱਥੇ ਕੋਈ ਵਕੀਲ ਜਾਣਦੇ ਸਨ, ਇੱਕ ਜਗ੍ਹਾ ਚਾਹ ਪਿਆਈ, ਦੂਜੀ ਜਗ੍ਹਾ ਚਾਹ ਪਿਆਈ। ਹੁਣ ਓਪਰਾ ਬੰਦਾ ਹੈ, ਉਹਨੂੰ ਤਾਂ ਵੋਟ ਚਾਹੀਦੇ ਨੇ। ਕਹਿੰਦਾ ਮੈਂ ਹਰ 15 ਮਿੰਟਾਂ ਬਾਅਦ ਕਵਾਂ, ਮੇਰਾ ਧਿਆਨ ਰੱਖਿਆ ਜੇ ਜੀ, ਭੁੱਲ ਨਾ ਜਾਇਆ ਜੇ ਜੀ। ਕਹਿੰਦਾ ਜਦੋਂ ਮੈਂ ਤੀਸਰੀ ਵਾਰੀ ਕਿਹਾ, ਇੱਕ ਬਜ਼ੁਰਗ ਵਕੀਲ ਖੜਾ ਹੋ ਗਿਆ, ਕਹਿੰਦਾ ਪੂਰੀ ਉਹਦੀ ਦਾੜ੍ਹੀ, ਕਹਿੰਦਾ ਉਹ ਕਹਿੰਦਾ ਚੌਧਰੀ ਸਾਹਿਬ ਤੁਸੀਂ ਪਤਾ ਕਿੱਥੇ ਆਏ ਹੋ? ਤੁਸੀਂ ਨਨਕਾਣਾ ਸਾਹਿਬ ਆਏ ਹੋ।
ਇਹ ਗੁਰੂ ਨਾਨਕ ਦੀ ਧਰਤੀ ਹੈ, ਤੁਹਾਨੂੰ ਕਹਿ ਦਿੱਤਾ ਤੇ ਕਹਿ ਦਿੱਤਾ। ਹੁਣ ਇਹ ਗੱਲ ਤੁਸੀਂ ਨਹੀਂ ਸੁਣ ਰਹੇ ਸੋ, ਮੈਂ ਨਹੀਂ ਸੁਣ ਰਿਹਾ ਸੀ, ਤੇ ਮੈਂ ਤਾਂ ਚਾਹੁੰਦਾ ਵੀ ਅਸੀਂ ਇਸ ਜੜ੍ਹ ਨੂੰ ਮਹਿਸੂਸ ਕਰੀਏ। ਦੂਜੀ ਘਟਨਾ, ਉੱਥੋਂ ਦੇ ਹਾਈ ਕੋਰਟ ਜੱਜ ਮੈਨੂੰ ਮਿਲੇ, ਰਠੌਰ ਸਾਹਿਬ, ਉਹਨਾਂ ਨੇ ਆਪਣੀ ਮੈਨੂੰ ਕਿਤਾਬ ਭੇਟ ਕੀਤੀ ਜਿਹੜੀ ਗੁਰੂ ਨਾਨਕ ਸਾਹਿਬ ਤੇ ਸੀ। ਮੈਨੂੰ ਬਾਅਦ 'ਚ ਇੱਕ ਵਕੀਲ ਨੇ ਦੱਸਿਆ, ਕਹਿਣ ਲੱਗਾ ਕਿ ਜਦੋਂ ਇਹ ਇਨਸਪੈਕਸ਼ਨ ਤੇ ਆਏ ਤੇ ਨਨਕਾਣਾ ਸਾਹਿਬ ਦੇ ਸੈਸ਼ਨ ਜੱਜ ਦੀ ਕੋਰਟ 'ਚ ਤੇ ਵਕੀਲ ਖੜੇ ਹੋਏ, ਤੇ ਰਠੌਰ ਜਿਹੜਾ ਪਾਕਿਸਤਾਨ ਦੀ ਹਾਈ ਕੋਰਟ ਦਾ ਜੱਜ ਹੈ, ਉਹ ਕਹਿੰਦਾ ਉਹਨਾਂ ਨੂੰ, ਦੇਖੋ, ਫਖਰ ਮਹਿਸੂਸ ਕਰੋ ਕਿ ਤੁਸੀਂ ਉਸ ਸਰਜ਼ਮੀਨ ਤੇ ਕੰਮ ਕਰ ਰਹੇ ਹੋ, ਇਨਸਾਫ ਦੇ ਰਹੇ ਹੋ, ਜਿੱਥੇ ਇੱਕ ਏਡਾ ਵੱਡਾ ਇਨਸਾਨ ਹੋ ਗੁਜ਼ਰਿਆ ਹੈ, ਜਿਹੜਾ ਸੰਸਾਰ ਦੇ 12 ਵੱਡੇ ਧਰਮਾਂ ਚੋਂ ਇੱਕ ਦਾ ਬਾਣੀ ਹੈ। ਸੋ ਇਹ ਗੱਲ ਸਾਡੀ ਗੈਰ ਹਾਜ਼ਰੀ 'ਚ ਹੋ ਰਹੀ ਹੈ, ਇਹ ਗੱਲ ਸਾਡੀ ਹਾਜ਼ਰੀ 'ਚ ਨਹੀਂ ਹੋ ਰਹੀ। ਤੀਜੀ ਗੱਲ ਜਿਹੜੀ ਹੈ ਉਹ ਛਪੀ ਹੈ। ਉਹ ਇੱਕ ਬ੍ਰਿਗੇਡੀਅਰ ਸਾਹਿਬ ਜਿਹੜੇ ਬਾਹਰ ਸੈਟਲ ਹੋ ਗਏ, ਉਹ ਨਨਕਾਣਾ ਸਾਹਿਬ ਦਰਸ਼ਨ ਕਰਨ ਆਏ। ਦਰਸ਼ਨ ਕਰਨ ਆਏ ਤਾਂ ਉਹ ਕਹਿੰਦੇ, ਮੈਂ ਅਜੇ ਆਪਣੇ ਬੂਟ ਬਾਟ ਲਾਹ ਰਿਹਾ ਸਾਂ, ਮੁਸਲਮਾਨ ਪਾਕਿਸਤਾਨ ਦੇ, ਕਹਿੰਦੇ ਮੈਂ ਬੂਟ ਲਾਹ ਰਿਹਾ ਸਾਂ ਤੇ ਫੌਜ ਦੇ ਬੰਦੇ ਆ ਗਏ, ਅਫਸਰ ਆ ਗਏ, ਗੱਡੀ ਰੁਕੀ, ਉਹਨਾਂ ਨੇ ਆਪਣੇ ਬੂਟ ਲਾਹੇ, ਉਹ ਆ ਕੇ ਉੱਥੇ ਸਜਦਾ ਕਰਨ ਲੱਗ ਗਏ। ਕਹਿੰਦੇ ਮੈਂ ਉਹਨਾਂ ਦੀ ਫੋਟੋ ਖਿੱਚਣ ਲੱਗ ਗਿਆ। ਮੈਨੂੰ ਉਹਨਾਂ ਦੇ ਜਿਹੜੇ ਹੇਠਲੇ ਅਮਲੇ ਦੇ ਬੰਦਿਆਂ ਨੇ ਫੜ ਲਿਆ, ਕੈਮਰਾ ਖੋਹ ਲਿਆ, ਮੈਨੂੰ ਪੁੱਛਿਆ ਕੌਣ ਹੈ? ਕਹਿੰਦਾ, ਮੈਂ ਕਿਹਾ ਮੈਂ ਬ੍ਰਿਗੇਡੀਅਰ ਹਾਂ, ਮੇਰਾ ਆਹ ਨਾਂ ਹੈ। ਕਹਿੰਦਾ ਚਲੋ, ਕੈਮਰਾ ਵਾਪਸ ਆ ਗਿਆ। ਤੋ ਇਹ ਮੈਂ ਤੁਹਾਨੂੰ ਤਾਂ ਸਾਰੀਆਂ ਗੱਲਾਂ ਸੁਣਾ ਰਿਹਾ, ਜਿਹੜਾ ਸਾਡੇ ਨਾਲ ਜਿਹੜਾ ਵੱਡਾ ਘਾਣ ਹੋਇਆ, ਉਹ ਇਸ ਕਲਚਰ ਦੇ ਵੰਡੇ ਜਾਣ ਦਾ ਘਾਣ ਹੈ। ਔਰ ਅਸੀਂ ਕਹਿੰਦੇ ਹੁੰਦੇ ਹਾਂ ਜੀ ਕਲਚਰ ਥੋੜ੍ਹਾ ਵੰਡਿਆ ਜਾਂਦਾ ਹੈ, ਹਵਾ ਥੋੜ੍ਹਾ ਵੰਡੀ ਜਾਂਦੀ ਹੈ। ਇਹ ਸਹੀ ਨਹੀਂ ਹੈ। ਜਿਹੜੀ ਪੰਜਾਬੀ ਜ਼ੁਬਾਨ ਹੈ ਉਹ 14-15 ਕਰੋੜ ਲੋਕਾਂ ਦੀ ਜ਼ੁਬਾਨ ਹੈ। ਹਕੀਕਤ ਇਹ ਹੈ ਕਿ ਪੰਜਾਬੀ ਹੁਣ ਥੋੜ੍ਹੇ ਜਿਹੇ ਆ ਪ੍ਰੋਫੈਸਰਾਂ ਵਾਲੀ ਪੰਜਾਬੀ, ਜਿਹਦੇ 'ਚ ਅਸੀਂ ਆਪਣਾ ਵਿਚਾਰ ਵੀ ਆਰਾਮ ਨਾਲ ਪ੍ਰਗਟ, ਆਹ ਪੰਜਾਬ ਦੇ 3 ਕਰੋੜ ਲੋਕਾਂ 'ਚ ਲਿਖੀ ਜਾਂਦੀ ਹੈ। ਪੰਜਾਬੀ ਸਾਰੇ ਪਾਕਿਸਤਾਨ 'ਚ ਲਿਖੀ ਨਹੀਂ ਜਾਂਦੀ। ਸਕੂਲਾਂ 'ਚ ਪੜ੍ਹਨ ਵਾਸਤੇ ਪੰਜਾਬੀ ਉਹ ਇੰਝ ਹੈ ਜਿਵੇਂ ਸ਼ਹਾਦਤ ਦਾ ਜਾਮ ਪੀਣਾ ਹੁੰਦਾ। ਜਿਹੜਾ ਸਾਡਾ ਪੰਜਾਬੀ ਜਾ ਕੇ ਬਾਹਰ ਹਰਿਆਣੇ 'ਚ, ਦਿੱਲੀ 'ਚ, ਹੋਰ ਜਗ੍ਹਾ ਸੈਟਲ ਹੋ ਜਾਂਦਾ, ਉਹ ਦੂਜੀ ਤੀਜੀ ਪੀੜ੍ਹੀ 'ਚ ਇਸ ਜ਼ੁਬਾਨ ਨੂੰ ਛੱਡ ਦਿੰਦਾ। ਬੰਗਾਲੀ ਆਪਣੀ ਭਾਸ਼ਾ ਨਹੀਂ ਛੱਡਦਾ, ਮਰਾਠੀ ਨਹੀਂ ਸੌਖੀ ਛੱਡਦਾ। ਅਸੀਂ ਚੂੰਕਿ ਅਡਾਪਟੇਬਲ ਬਹੁਤ ਹਾਂ, ਅਸੀਂ ਚੂੰਕਿ, ਸੋ ਇਹ ਜਿਹੜਾ ਇੱਕ ਪਹਿਲੂ ਹੈ PARTITION ਦਾ, ਉਹ ਸਾਨੂੰ ਇਹ ਸੋਚਣਾ ਚਾਹੀਦਾ ਹੈ, ਜਿਹੜੀ ਗੱਲ ਸਾਡੇ ਚੋਂ ਮਰਦੀ ਨਹੀਂ, ਜਿਹੜੀ ਗੱਲ ਸਾਡੇ ਅੰਦਰ ਗਹਿਰਾਈ ਤੱਕ ਗਈ ਹੋਈ ਹੈ, ਉਹ ਸਾਡਾ ਕਲਚਰ, ਔਰ ਉਸ ਕਲਚਰ ਨੇ ਆਧਾਰ ਬਣਨਾ ਹੈ ਕੱਲ੍ਹ ਨੂੰ ਕਿਸੇ ਵੱਡੇ ਵਿਚਾਰ ਦਾ, ਕੱਲ੍ਹ ਨੂੰ ਕਿਸੇ ਵੱਡੀ ਮਨੁੱਖੀ ਸੋਚ ਦਾ, ਕੱਲ੍ਹ ਨੂੰ ਕਿਸੇ ਉਹ ਸੁਹਿਰਦ ਸੰਸਾਰ ਪੱਖੀ ਨਜ਼ਰੀਏ ਦਾ। ਇਹ ਤਾਂ ਇੱਕ ਪਹਿਲੂ। ਦੂਜਾ ਪਹਿਲੂ ਹੈ ਜਿਹਦੇ ਤੇ ਹਮੀਰ ਹਰਾਂ ਨੇ ਵੀ ਗੱਲ ਕੀਤੀ ਹੈ ਔਰ ਮਾਲੀ ਹਰਾਂ ਵੀ ਗੱਲ ਕੀਤੀ ਹੈ। ਜਦੋਂ ਅਸੀਂ ਕਹਿੰਦੇ ਹਾਂ ਜੀ ਦੋ ਪੰਜਾਬ ਇੱਕ ਹੋਣ, ਮੈਂ ਸਮਝਣਾ ਹਿੰਦੁਸਤਾਨ ਨੂੰ, ਪਾਕਿਸਤਾਨ ਨੂੰ, ਬੰਗਲਾਦੇਸ਼ ਨੂੰ ਬਹੁਤ ਵੱਡੀਆਂ ਸਿਵਲ ਸੁਸਾਇਟੀਜ਼ ਦੀ ਲੋੜ ਹੈ। ਸਾਰੇ ਲੋਕ, ਜੇ ਤੁਸੀਂ ਇੱਕ ਰੈਫਰੈਂਡਮ ਕਰਾ ਲਓ, ਤਿੰਨੇ ਸਟੇਟਾਂ 'ਚ ਲੋਕ ਕਹਿਣਗੇ ਜੀ ਸੰਘਾਤਮਕ ਹੋਣਾ ਚਾਹੀਦਾ ਫੈਡਰਲ। ਪਾਕਿਸਤਾਨ 'ਚ ਕੋਈ ਬਲੋਚਿਸਤਾਨ ਖੁਸ਼ ਨਹੀਂ ਹੈਗਾ, ਨਾ ਸਿੰਧ ਖੁਸ਼ ਹੈ। ਬੰਗਲਾਦੇਸ਼ ਦੀ ਆਪਣੀ ਹਕੀਕਤ ਹੈ ਕਿ ਜੀ ਇਹ ਫੈਡਰਲਿਜ਼ਮ ਹੋਣੀ ਚਾਹੀਦੀ ਹੈ, ਡੈਮੋਕ੍ਰੇਸੀ ਹੋਣੀ ਚਾਹੀਦੀ ਹੈ, ਹਿਊਮਨ ਰਾਈਟਸ ਹੋਣੇ ਚਾਹੀਦੇ ਨੇ, ਲੇਕਿਨ ਹੈ ਤਾਂ ਨਹੀਂ, ਤਿੰਨਾਂ ਜਗ੍ਹਾ ਤੇ ਹੀ ਹੈ ਨਹੀਂ ਗੇ। ਸੋ ਜਿਹੜਾ ਇਹ ਪਹਿਲੂ ਹੈ ਕਿ ਜਿਹਨੂੰ ਆਵਾਮ ਚਾਹੁੰਦੀ ਹੈ, ਜਿਹਦੇ ਲਈ ਜਿਹਦੀ ਲੋਕਾਂ ਨੂੰ ਜ਼ਰੂਰਤ ਹੈ, ਉਹ ਅਗਰ ਸਾਡੀ ਸੋਚ ਦਾ ਆਧਾਰ ਨਹੀਂ ਤਾਂ ਇੱਕ ਸਿਵਲ ਸੁਸਾਇਟੀ ਦੀ ਮੂਵਮੈਂਟ ਜਿਹੜੀ ਹੈ ਉਹ ਨਹੀਂ ਬਣ ਸਕਦੀ, ਔਰ ਸਿਵਲ ਸੁਸਾਇਟੀ ਦੀ ਮੂਵਮੈਂਟ ਬਣਾਉਣੀ ਜ਼ਰੂਰੀ ਹੈ। ਮੈਂ ਗੁਜਰਾਂਵਾਲੇ ਦੀ ਬਾਰ 'ਚ ਬੋਲਿਆ। ਗੁਜਰਾਂਵਾਲੇ ਦੀ ਬਾਰ 'ਚ ਪਾਕਿਸਤਾਨ ਦੇ ਇੱਕ ਬੜੇ ਮਸ਼ਹੂਰ ਇਕਨੋਮਿਸਟ ਸਨ, ਜਿਨ੍ਹਾਂ ਦਾ ਜ਼ਿਕਰ ਅਮਰਾਤੇ ਕੁਮਾਰ ਸੈਨ ਵੀ ਕਰਦਾ ਹੈ। ਇੱਕ ਫਿਕਰਾ ਮਸ਼ਹੂਰ, ਉਹ ਕਹਿੰਦੇ ਜੀ ਇੱਕ ਟੈਂਕ ਤੇ ਜਿੰਨਾ ਪੈਸਾ ਲੱਗਦਾ ਹੈ, ਓਨੇ ਪੈਸੇ ਨਾਲ ਇੱਕ ਪ੍ਰਾਇਮਰੀ ਸਕੂਲ ਇੱਕ ਸਾਲ ਲਈ ਬੱਚਿਆਂ ਨੂੰ ਪੜ੍ਹਾਉਂਦਾ ਹੈ ਤੇ ਟੀਚਰਸ ਨੂੰ ਤਨਖਾਹ ਦਿੰਦਾ ਹੈ। ਪਾਕਿਸਤਾਨ ਦਾ ਵਜੂਦ ਖਤਰੇ 'ਚ ਹੈ, ਛੋਟਾ ਮੁਲਕ ਹੈ, ਉਹਦੀ ਇੰਡੀਆ ਦੇ ਨਾਲ ਜਿਸ ਤਰ੍ਹਾਂ ਦੀ ਦੁਸ਼ਮਣੀ ਦੀ ਪਿਰਤ ਪਾਈ ਗਈ ਹੈ, ਉਹਦੀ ਬਜਟ ਦਾ ਬਹੁਤ ਵੱਡਾ ਹਿੱਸਾ ਉਹਦੇ ਤੇ ਲੱਗਦਾ ਹੈ। ਸਾਡੇ ਵੱਲ ਵੇਖੋ, ਅਸੀਂ ਚੀਨ ਵਾਸਤੇ ਵੀ ਆਪਣੀ ਫੌਜ ਨੂੰ ਤਿਆਰ ਕਰ ਰਹੇ ਹਾਂ ਤੇ ਪਾਕਿਸਤਾਨ ਨਾਲ ਵੀ ਖੋਲ੍ਹ ਕੇ ਬੈਠੇ ਹੋਏ ਹਾਂ ਗੇਟ। ਪਾਕਿਸਤਾਨ ਦੀ ਦੁਸ਼ਮਣੀ ਜਿਹੜੀ ਹੈ ਉਹ ਸਾਡੀ ਮੌਜੂਦਾ ਸਰਕਾਰ ਜਾਂ ਸਾਡੀਆਂ ਬਹੁਤ ਸਾਰੀ ਸਰਕਾਰਾਂ ਦੀ ਮਜਬੂਰੀ ਹੈ। ਇਲੈਕਸ਼ਨ ਜਿੱਤਣ ਵਾਸਤੇ ਤਾਂ ਪੋਲੀਟੀਸ਼ੀਅਨ, ਤੁਹਾਨੂੰ ਪਤਾ ਹੈ, ਕਿਸੇ ਵੀ ਅਸੂਲ ਨੂੰ ਤਾਕ ਤੇ ਰੱਖ ਦਿੰਦਾ ਹੈ, ਤੇ ਪਾਕਿਸਤਾਨ ਦੀ ਦੁਸ਼ਮਣੀ ਤਾਂ 50 ਸਾਲਾਂ ਦੀ ਇਲੈਕਸ਼ਨਾਂ ਦੀ ਇੰਸ਼ੋਰੈਂਸ ਹੈ। ਪਾਕਿਸਤਾਨ ਅਗਰ ਦੁਸ਼ਮਣ ਰਹਿੰਦਾ ਹੈ, ਭੈੜਾ ਰਹਿੰਦਾ ਹੈ, ਖਤਰਨਾਕ ਰਹਿੰਦਾ ਹੈ, ਉਗਰਵਾਦ ਦਾ ਘਰ ਰਹਿੰਦਾ ਹੈ, ਹਿੰਦੂ ਵਿਰੋਧੀ ਹੈ, ਤਾਂ ਸਰਕਾਰ ਤਾਂ ਬੜੇ ਸੁੱਖ ਨਾਲ ਬੈਠੀ ਹੈ। ਸੋ ਅਗਲਾ ਜਿਹੜਾ ਸਾਡੇ ਲੋਕਾਂ ਤੇ ਇਮਤਿਹਾਨ ਹੈ ਬੁਨਿਆਦੀ ਤੌਰ ਤੇ, ਉਹ ਹੈਗਾ ਜਾਗਰੂਕਤਾ ਦਾ, ਇਤਿਹਾਸ ਮੁਖਤਾ ਦਾ। ਜੇ ਅਸੀਂ ਇਤਿਹਾਸ ਮੁਖੀ ਨਹੀਂ, ਜੇ ਅਸੀਂ ਯਾਦਾਂ ਨੂੰ ਯਾਦਾਂ ਨੂੰ ਘੋਖ ਕੇ ਉਹਨਾਂ ਦੇ ਵਿੱਚੋਂ ਆਪਣੇ ਲਈ ਇੱਕ ਰਾਹ ਨਹੀਂ ਲੱਭ ਸਕਦੇ, ਜੇ ਅਸੀਂ ਇੱਕ ਵੱਡਾ ਵਿਸ਼ਾਲ ਮੂਵਮੈਂਟ ਖੜ੍ਹਾ ਨਹੀਂ ਕਰ ਸਕਦੇ, ਫਿਰ ਅਸੀਂ ਸਿਰਫ ਉਸ ਸ਼ਰਧਾਂਜਲੀ ਦੇ ਰੂਪ ਦੇ ਵਿੱਚ ਇਹਨੂੰ ਯਾਦ ਕਰ ਸਕਦੇ ਹਾਂ। ਪਰ ਮੈਨੂੰ ਲੱਗਦਾ ਹੈ ਕਿ ਇਹ ਸ਼ਾਨਦਾਰ ਗੱਲ ਹੈ ਕਿ ਅਸੀਂ PARTITION ਨੂੰ ਜਾਰੀ ਨਹੀਂ ਰਹਿਣ ਦੇਣਾ ਚਾਹੁੰਦੇ। ਇਹ ਸ਼ਾਨਦਾਰ ਗੱਲ ਹੈ ਕਿ ਅਸੀਂ ਜਿਹੜਾ ਉਹਦਾ ਸਾਮਰਾਜ ਦਾ ਜਿਹੜਾ ਉਹ ਪਰਛਾਵਾਂ ਸੀਗਾ ਉਹਦਾ, ਉਹ ਸਾਨੂੰ ਇਹ ਉਸ mass movement, civil society movement 'ਚ ਖੜ੍ਹਾ ਕਰਨਾ ਪਏਗਾ। ਸੋ ਇਸ ਕਰਕੇ ਜਿਹੜੀਆਂ ਗੱਲਾਂ ਤੋਂ ਸਾਨੂੰ ਅੱਜ ਇਹਨੂੰ ਬੰਦ ਕਰਨਾ ਚਾਹੀਦਾ ਹੈ, ਅੱਜ ਸਾਡੀ ਸਮਾਪਤੀ ਤੋਂ ਪਹਿਲਾਂ, ਇੱਕ ਇਹ ਕਿ ਇੱਕ ਚੇਤਨ ਮੂਵਮੈਂਟ ਚੱਲਣੀ ਚਾਹੀਦੀ ਹੈ। ਪਾਕਿਸਤਾਨ ਨਾਲ, ਸਾਰੇ ਗੁਆਂਢੀਆਂ ਨਾਲ ਹਿੰਦੁਸਤਾਨ ਦੇ ਸਬੰਧ ਸੁਧਰਨੇ ਚਾਹੀਦੇ ਔਰ ਪਾਕਿਸਤਾਨ ਨਾਲ ਬਿਲਕੁਲ ਸੁਧਰਨੇ ਚਾਹੀਦੇ ਨੇ। ਉਹਦੇ ਨਾਲ ਤੁਹਾਡਾ ਡਿਫੈਂਸ ਦਾ ਖਰਚਾ ਘੱਟ ਹੁੰਦਾ ਹੈ, ਉਹਦੇ ਨਾਲ ਤੁਹਾਡਾ ਵਪਾਰ, ਤੁਹਾਡੀ ਆਰਥਿਕਤਾ ਜੁੜੀ ਹੋਈ ਹੈ। ਇਹ ਕਿਉਂਕਿ ਕੁਝ ਮੁੱਦੇ ਲੈ ਕੇ ਵੀ ਚੱਲਣਾ ਚਾਹੀਦਾ। ਦੂਸਰਾ ਜਿਹੜਾ ਮੈਨੂੰ ਲੱਗਦਾ ਹੈ ਕਿ ਆਪਾਂ ਨੂੰ ਬਹੁਤ ਵੱਡੇ ਪੱਧਰ ਤੇ ਚੁੱਕਣਾ ਚਾਹੀਦਾ ਹੈ, ਉਹ ਪੰਜਾਬੀ ਭਾਸ਼ਾ ਦਾ, ਜਿਹੜੀ ਮੈਂ ਤੁਹਾਡੇ ਨਾਲ ਗੱਲ ਕਰਦਾ ਕਿ ਅੱਜ ਅਸੀਂ ਜਦੋਂ ਪੰਜਾਬੀ ਭਾਸ਼ਾ ਕਹਿੰਦੇ ਹਾਂ, ਸਾਡੇ 2, 3, 4 ਅਖਬਾਰ ਨੇ, ਪੰਜਾਬ ਦੇ ਇਸ ਹਿੱਸੇ ਦੇ ਵਿੱਚ ਸਿਰਫ ਪੰਜਾਬੀ ਭਾਸ਼ਾ ਪੜ੍ਹੀ ਲਿਖੀ ਜਾਂਦੀ ਹੈ ਔਰ ਮੇਰੇ ਹਿਸਾਬ ਨਾਲ ਉਹ ਨਿਰਾਸ਼ਾਜਨਕ ਤਰੀਕਾ ਜਿਹਦੇ ਨਾਲ ਜਿਵੇਂ ਸਾਡੀ ਭਾਸ਼ਾ ਦਾ ਵਿਕਾਸ ਹੋਇਆ, ਉਹ ਅਭਿਵਿਅਕਤੀ ਦਾ, ਵਿਚਾਰਾਂ ਨੂੰ ਉਜਾਗਰ ਕਰਨ ਦਾ, ਸੰਜੀਦਾ ਬਹਿਸ ਦਾ ਮਾਧਿਅਮ ਅਜੇ ਨਹੀਂ ਬਣਿਆ। ਬਹੁਤ ਸਾਰੀਆਂ ਗੱਲਾਂ ਜਿਹੜੀਆਂ ਮੈਂ ਕਰਨਾ ਚਾਹਾਂਗਾ, ਲਿਖਣਾ ਚਾਹਾਂਗਾ, ਉਹਨਾਂ ਲਈ ਅਜੇ ਪੰਜਾਬੀ ਦਾ ਅਸੀਂ ਢਾਂਚਾ, ਆਧਾਰ, ਫਰੇਮਵਰਕ ਤਿਆਰ ਨਹੀਂ ਕੀਤਾ। ਸੋ ਅੱਜ ਜਦੋਂ ਅਸੀਂ ਇੱਥੋਂ ਇਹਦੀ ਸਮਾਪਤੀ ਕਰਨੇ ਆ, ਕੁਝ ਮੁੱਦਿਆਂ ਦੇ ਉੱਤੇ ਸਾਨੂੰ ਸੋਚ ਕੇ ਜਾਣਾ ਚਾਹੀਦਾ। ਇੱਕ ਇਹ ਕਿ ਅਸੀਂ ਪਾਕਿਸਤਾਨ ਨਫ਼ਰਤ ਜਾਂ ਪਾਕਿਸਤਾਨ ਨੂੰ ਇੱਕ ਮੁੱਦੇ ਦੇ ਤੌਰ ਤੇ ਇਸਤੇਮਾਲ ਕਰਨ ਨੂੰ ਨਿਊਟਰਲਾਈਜ਼ ਕਰਨ ਵਾਸਤੇ ਇਸ ਗੱਲ ਦੇ ਉੱਤੇ ਆਈਏ ਕਿ ਦੋਵਾਂ ਮੁਲਕਾਂ ਦੇ ਸੰਬੰਧਾਂ ਵਿੱਚ ਸੁਧਾਰ ਹੋਣਾ ਚਾਹੀਦਾ ਹੈ, ਉਹਨਾਂ 'ਚ ਆਰਥਿਕ ਮਿਲਵਰਤਨ ਵਧਣਾ ਚਾਹੀਦਾ ਹੈ। ਔਰ ਦੂਜੀ ਜਿਹੜੀ ਮੈਂ ਗੱਲ ਕਰ ਰਿਹਾ ਕਿ ਸੁਚੇਤ ਕੋਸ਼ਿਸ਼ ਹੋਣੀ ਚਾਹੀਦੀ ਹੈ ਪੰਜਾਬੀ ਸੱਭਿਆਚਾਰ ਨੂੰ ਪਛਾਣਨ ਦੀ, ਪੰਜਾਬੀ ਸੱਭਿਆਚਾਰ, ਕਿਉਂਕਿ ਉਹਦੇ ਚੋਂ ਹੀ ਫਿਰ ਉਹ ਕਿਤਾਬਾਂ ਆਉਣਗੀਆਂ, ਉੱਧਰ ਲਿਖੀਆਂ ਗਈਆਂ, ਇੱਧਰ ਲਿਖੀਆਂ ਗਈਆਂ, ਜਿਹੜੀਆਂ ਸਾਨੂੰ ਉਸ ਪਾਸੇ ਤੁਰਨ ਵਿੱਚ ਮਦਦਗਾਰ ਸਾਬਤ ਹੋਣਗੀਆਂ। ਸੋ ਇਸ ਕਰਕੇ ਮੇਰਾ ਆਪਣਾ ਸੋਚਣਾ ਇਹ ਹੈ ਕਿ ਬਹੁਤ ਬਹੁਤ ਸਾਰੇ ਸਵਾਲ ਨੇ ਜਿਹੜੇ ਉੱਠਦੇ ਨੇ, ਇੱਕ ਛੋਟੀ ਜਿਹੀ ਇਸ ਕਿਸਮ ਦੀ ਮਿਲਣੀ 'ਚ ਉਹਨਾਂ ਦਾ ਸਿਰਫ ਜ਼ਿਕਰ ਕੀਤਾ ਜਾ ਸਕਦਾ ਹੈ, ਸੁਨੇਹਾ ਲੈ ਕੇ ਜਾਇਆ ਜਾ ਸਕਦਾ ਹੈ। ਮੈਂ ਤੁਹਾਨੂੰ ਬੇਨਤੀ ਇਹ ਕਰਾਂਗਾ, ਤੁਸੀਂ ਐਡਾ ਸ਼ਾਨਦਾਰ ਉਪਰਾਲਾ ਕਰਦੇ ਹੋ, ਵਿਚਾਰ ਕੇ ਇਹਨਾਂ ਦੇ ਵੱਖਰੇ ਵੱਖਰੇ ਨੁਕਤਿਆਂ ਦੇ ਉੱਤੇ ਤੁਸੀਂ ਮਿਲਣੀਆਂ ਰੱਖੋ, ਵਿਚਾਰ ਕਰੋ। ਇਹਦੇ ਨਾਲ ਹੌਲੀ ਹੌਲੀ ਲੋਕ ਇਕੱਠੇ ਹੋਣਗੇ, ਇਹਦੇ ਨਾਲ ਹੌਲੀ ਹੌਲੀ ਮੂਵਮੈਂਟ ਬਣੇਗੀ, ਤਾਂ ਕਿ ਇੱਕ ਸਾਲ ਦਾ ਜਿਹਨੂੰ ਐਨੀਵਰਸਰੀ ਵਾਲਾ ਮੁੱਦਾ ਬਣ ਕੇ ਨਾ ਭੁੱਲ ਜਾਏ। ਸੋ ਮੈਂ ਤੁਹਾਨੂੰ ਬਹੁਤ ਇਸ ਗੱਲ ਵੱਲੋਂ ਵਧਾਈ ਦਿੰਦਾ ਕਿ ਤੁਸੀਂ ਇਸ ਦਿਨ ਨੂੰ ਜਦੋਂ ਇਹ ਨਾਮ ਦਿੰਦੇ ਹੋ ਪ੍ਰਾਸ਼ਚਿਤ ਦਾ, ਪਛਤਾਵੇ ਦਾ, ਤਾਂ ਤੁਸੀਂ ਦਰ ਹਕੀਕਤ PARTITION ਦੀ ਜਿਹੜਾ ਕੋਝ ਹੈ, PARTITION ਦਾ ਜਿਹੜਾ ਅਨਿਆਂ ਹੈ, ਉਸ ਦੇ ਉੱਤੇ ਰੋਸ਼ਨੀ ਪਾਉਂਦੇ ਹੋ ਔਰ ਇਹ ਗੱਲ ਜਿਹੜੀ ਹੈ ਅੱਗੇ ਵਧਾਉਣ ਦੀ ਲੋੜ ਹੈ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ।